ਸੋ Punjab ਦੀਆਂ 4 Vidhan Sabha ਸੀਟਾਂ ਤੇ ਹੈ ਜਿਹੜਾ ਸਵੇਰ ਤੋਂ 8 ਵਜੇ ਤੋਂ ਹੈ ਜਿਹੜੀ ਕਾਊਂਟਿੰਗ ਲਗਾਤਾਰ ਜਾਰੀ ਹੈ। ਸਭ ਤੋਂ ਪਹਿਲਾਂ ਜਿਹੜੀਆਂ ਪੋਸਟਲ ਬੈਲਟ ਗਿਣੇ ਗਏ ਨੇ, ਸੋ ਹੁਣ ਈਵੀਐਮ ਦੇ ਰਾਹੀਂ ਹੈ ਜਿਹੜੀ ਈਵੀਐਮ ਮਸ਼ੀਨਾਂ ਤੋਂ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਗੱਲ ਕਰਾਂਗੇ ਉਮੀਦਵਾਰਾਂ ਦੀ ਤਾਂ 45 ਉਮੀਦਵਾਰ ਚੋਣ ਮੈਦਾਨ ਵਿੱਚ ਨੇ। VOTING ਯਾਨੀ ਕਿ ਮਤਗਣਨਾ ਕੇਂਦਰਾਂ ਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਚਾਰੇ ਸੀਟਾਂ ਤੇ 20 ਨਵੰਬਰ ਨੂੰ ਜਿਹੜੀ VOTING ਹੋਈ ਸੀ। ਸੋ ਗੱਲ ਕਰਾਂਗੇ ਕੁੱਲ 63.91% ਹੈ ਜਿਹੜਾ ਮਤਦਾਨ ਹੋਇਆ। ਸੋ ਇਸ VOTING ਦੇ ਤਹਿਤ ਜਿਹੜਾ ਬਰਨਾਲਾ ਦੇ ਵਿੱਚ 5 ਰਾਊਂਡ ਹੈ ਜਿਹੜੇ ਪੂਰੇ ਹੋ ਚੁੱਕੇ ਨੇ। ਕਾਂਗਰਸ ਉਮੀਦਵਾਰ ਕੁਲਦੀਪ ਸਿੰਘ ਅੱਗੇ ਚੱਲ ਰਹੇ ਨੇ। ਸੋ ਚੱਬੇਵਾਲ ਵਿੱਚ ਵੀ 5 ਰਾਊਂਡ ਨੇ ਜਿਹੜੇ ਪੂਰੇ ਹੋ ਚੁੱਕੇ ਨੇ। ਸੋ ਚੱਬੇਵਾਲ ਵਿੱਚ ਵੀ 5 ਰਾਊਂਡ ਹੈ ਜਿਹੜੇ ਪੂਰੇ ਹੋ ਚੁੱਕੇ ਨੇ, ਜਿੱਥੋਂ ਆਪ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ ਅਤੇ ਵੱਡੀ ਗਿਣਤੀ ਵਿੱਚ ਵੋਟਾਂ ਦੀ ਲੀਡ ਨਾਲ ਚੱਲ ਰਹੇ ਨੇ। ਸੋ ਡੇਰਾ ਬਾਬਾ ਨਾਨਕ ਦੇ ਵਿੱਚ ਵੀ 5 ਰਾਊਂਡ ਹੈ ਜਿਹੜੇ ਹੋ ਚੁੱਕੇ ਨੇ। ਕਾਂਗਰਸ ਦੀ ਉਮੀਦਵਾਰ ਹੈ ਜਿਹੜੀ ਜਤਿੰਦਰ ਕੌਰ ਨੂੰ ਲੀਡ ਹੈ ਜਿਹੜੀ ਮਿਲੀ ਹੈ। ਸੋ ਦੱਸ ਦਈਏ ਕਿ ਲਗਾਤਾਰ ਹੈ ਜਿਹੜਾ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਦੀ ਉਮੀਦਵਾਰ ਜਤਿੰਦਰ ਕੌਰ ਪੰਜਵੇਂ ਰਾਊਂਡ ਵਿੱਚ 1295 ਵੋਟਾਂ ਨਾਲ ਅੱਗੇ ਨੇ। ਜਤਿੰਦਰ ਕੌਰ ਨੂੰ 17,825 ਵੋਟਾਂ ਮਿਲੀਆਂ ਨੇ, ਜਦਕਿ ਆਪ ਦੇ ਗੁਰਦੀਪ ਸਿੰਘ ਢਿੱਲੋਂ ਨੂੰ 16,530 ਵੋਟ ਅਤੇ ਭਾਜਪਾ ਦੇ ਰਵੀਕਰਨ ਸਿੰਘ ਨੂੰ ਹੈ ਜਿਹੜਾ 2062 ਵੋਟਾਂ ਮਿਲੀਆਂ ਨੇ। ਬਰਨਾਲਾ ਦੀ ਜੇ ਗੱਲ ਕਰੀਏ, ਪੰਜਵੇਂ ਰਾਊਂਡ ਵਿੱਚ ਕਾਂਗਰਸ ਪਾਰਟੀ ਦੀ ਲੀਡ ਲਗਾਤਾਰ ਬਰਕਰਾਰ ਹੈ। ਇੱਥੇ ਕਾਂਗਰਸ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ 687 ਵੋਟਾਂ ਮਿਲੀਆਂ ਨੇ। ਸੋ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ 7348, ਕਾਂਗਰਸ ਦੇ ਕਾਲਾ ਢਿੱਲੋਂ 8035 ਅਤੇ ਬੀਜੇਪੀ ਦੇ ਕੇਵਲ ਢਿੱਲੋਂ ਨੂੰ 6113 ਵੋਟਾਂ ਮਿਲੀਆਂ ਨੇ, ਜੋ ਕਿ ਤਾਜ਼ਾ ਅਪਡੇਟਸ ਨੇ। ਸੋ ਗੱਲ ਕਰਾਂਗੇ ਚੱਬੇਵਾਲ ਦੀ ਤਾਂ ਆਪ ਉਮੀਦਵਾਰ ਨੂੰ ਹੈ ਜਿਹੜੀ ਬੜਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਢੋਲ ਵੱਜਣੇ ਵੀ ਉੱਥੇ ਸ਼ੁਰੂ ਹੋ ਚੁੱਕੇ ਨੇ। ਡੇਰਾ ਬਾਬਾ ਨਾਨਕ ਵਿੱਚ ਕਾਂਗਰਸ ਦੇ ਜਤਿੰਦਰ ਨੂੰ ਹੈ ਜਿਹੜਾ ਲਗਾਤਾਰ ਹੈ ਜਿਹੜਾ ਲੀਡ ਮਿਲ ਰਹੀ ਹੈ। ਸੋ ਦੱਸ ਦਈਏ ਕਿ Punjab ਦੇ ਵਿੱਚ ਚਾਰੇ ਸੀਟਾਂ ਤੇ ਕਾਊਂਟਿੰਗ ਚੱਲ ਰਹੀ ਹੈ। ਕਾਂਗਰਸ ਅਤੇ ਆਪ ਦੇ ਵਿੱਚ ਸਖਤ ਮੁਕਾਬਲਾ ਚੱਲ ਰਿਹਾ ਹੈ, ਦੋ ਦੋ ਸੀਟਾਂ ਤੇ ਅੱਗੇ ਨੇ। ਸੋ ਬੀਜੇਪੀ ਆ ਚਾਰੇ ਹੀ ਸੀਟਾਂ ਤੇ ਪਿਛੜੀ ਹੋਈ ਨਜ਼ਰ ਆ ਰਹੀ ਹੈ। ਹੋਰ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।